ਕੁਝ ਦਿਨਾਂ ਪਹਿਲਾਂ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਪੰਜ ਸਿੰਘ ਸਹਿਬਾਨਾਂ ਨੇ ਹੁਕਮ ਜਾਰੀ ਕੀਤਾ ਸੀ ਕਿ ਗੁਰਦੁਆਰਿਆਂ ਦੇ ਅੰਦਰ ਲੱਗੇ ਨਿਸ਼ਾਨ ਸਾਹਿਬ ਤੋਂ ਕੇਸਰੀ ਪੋਸ਼ਾਕ ਬਦਲ ਕੇ ਬਸੰਤੀ ਜਾਂ ਫਿਰ ਸੁਰਮਈ ਪੋਸ਼ਾਕ ਪਹਿਨਾਈ ਜਾਵੇ, ਜਿਸ ਦੇ ਚਲਦਿਆਂ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਸਮੇਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਤੇਰਾਂ ਸਥਾਨਾਂ ਤੇ ਲੱਗੇ ਨਿਸ਼ਾਨ ਸਾਹਿਬ ਨੂੰ ਬਸੰਤੀ ਪੋਸ਼ਾਕ ਚੜਾਏ ਗਏ ਨੇ। ਸੁਖਵਿੰਦਰ ਸਿੰਘ ਲਾਡੀ ਦਾ ਕਹਿਣਾ ਹੈ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਆਏ ਫੈਸਲੇ ਦਾ ਸਵਾਗਤ ਕਰਦਿਆਂ ਹੋਇਆਂ ਇਸ ਮੌਕੇ ਅਰਦਾਸ ਕਰਨ ਉਪਰੰਤ ਬਸੰਤੀ ਪੋਸ਼ਾਕ ਚੜਾਈ ਗਈ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹੁਕਮ ਹੋਇਆ ਸੀ ਕਿ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ ਅੰਦਰ ਲੱਗੇ ਨਿਸ਼ਾਨ ਸਾਹਿਬ ਤੇ ਸੁਰਮਈ ਤੇ ਬਸੰਤੀ ਪੋਸ਼ਾਕ ਚੜਾਈ ਜਾਵੇ। ਉਸੇ ਹੁਕਮ ਦੇ ਮੁਤਾਬਕ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਨਿਸ਼ਾਨ ਸਾਹਿਬ ਉੱਪਰ ਬਸੰਤੀ ਰੰਗ ਦੇ ਪੋਸ਼ਾਕੇ ਚੜਾਏ ਜਾ ਰਹੇ ਨੇ। ਸਭ ਤੋਂ ਪਹਿਲਾਂ ਅਰਦਾਸ ਕੀਤੀ ਗਈ ਤੇ ਅਰਦਾਸ ਕਰਨ ਉਪਰੰਤ ਸੇਵਾਦਾਰਾਂ ਦੇ ਵੱਲੋਂ ਨਿਸ਼ਾਨ ਸਾਹਿਬ ਉੱਤੇ ਬਸੰਤੀ ਪੋਸ਼ਾਕ ਚੜਾਈ ਗਈ। ਇਸ ਸੰਬੰਧੀ ਐਸਜੀਪੀਸੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੋਏ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਤਹਿਤ ਸ਼੍ਰੀ ਦਰਬਾਰ ਸਾਹਿਬ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਸਥਿਤ ਨਿਸ਼ਾਨ ਸਾਹਿਬ ਦੇ ਪੋਸ਼ਾਕੇ ਬਦਲੇ ਜਾ ਰਹੇ ਨੇ। ਉਹਨਾਂ ਕਿਹਾ ਕਿ ਪਹਿਲਾਂ ਕੇਸਰੀ ਪੋਸ਼ਾਕ ਨਿਸ਼ਾਨ ਸਾਹਿਬ ਨੂੰ ਚੜਾਈ ਜਾਂਦੀ ਸੀ, ਪਰ ਹੁਣ ਰੰਗ ਜ਼ਿਆਦਾ ਗੂੜ੍ਹੇ ਹੋਣ ਕਰਕੇ ਬਸੰਤੀ ਤੇ ਸੁਰਮਈ ਯਾਨੀ ਕਿ ਨੀਲੇ ਰੰਗ ਦੀ ਪੋਸ਼ਾਕ ਜੋ ਕਿ ਪੰਜ ਸਿੰਘ ਸਾਹਿਬਾਨਾਂ ਦੇ ਹੁਕਮ ਦੇ ਅਨੁਸਾਰ ਬਦਲੀ ਜਾ ਰਹੀ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ। ਸ੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮ ਅਨੁਸਾਰ ਜੋ ਨਿਸ਼ਾਨ ਸਾਹਿਬ ਚੜਾਉਣ, ਬਸੰਤੀ ਰੰਗ ਚੜਾਉਣ ਬਾਰੇ ਹੁਕਮ ਹੋਇਆ ਸੀ, ਉਹ ਅੱਜ ਹੁਕਮ ਦੇ ਅਨੁਸਾਰ ਮੈਨੇਜਰ ਸ੍ਰੀ ਦਰਬਾਰ ਸਾਹਿਬ ਦੇ ਸਹਿਯੋਗ ਦੇ ਨਾਲ ਨਿਸ਼ਾਨ ਸਾਹਿਬ ਚੜਾਉਣ ਦੀ ਆਰੰਭਤਾ ਕੀਤੀ ਗਈ ਆ ਤੇ ਆਉਣ ਵਾਲੇ ਦਿਨਾਂ ਵਿੱਚ ਅਸੀਂ ਜਿੰਨੇ ਵੀ ਸੰਬੰਧਿਤ ਗੁਰਦੁਆਰਾ ਸਾਹਿਬਾਨ ਹਨ, ਉਹਨਾਂ ਦੇ ਬਸੰਤੀ ਰੰਗ ਦੇ ਚੋਲੇ ਚੜਾਏ ਜਾਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਗੁਰਦੁਆਰੇ ਦੇ ਵੀ ਚੇਂਜ ਕੀਤੇ ਜਾਣਗੇ ਬਾਕੀ?
ਹਾਂਜੀ, ਜੋ ਦਰ- ਸ੍ਰੀ ਦਰਬਾਰ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਸਾਹਿਬਾਨ ਹਨ, ਉਹਨਾਂ ਵਿੱਚ ਸਾਰਿਆਂ ਦੇ ਬਸੰਤੀ ਰੰਗ ਦੇ ਜੋ ਮੈਨੇਜਰ ਸਾਹਿਬ ਦਾ ਆਰਡਰ ਮੁਤਾਬਕ ਉਹ ਚੇਂਜ ਕੀਤੇ ਜਾਣਗੇ, ਬਦਲੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਗੁਰਦੁਆਰਾ ਸਾਹਿਬਾਨ ਵਿਖੇ ਜਿਹੜੇ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ, ਉਹਨਾਂ ਦੇ ਰੰਗ 'ਚ ਥੋੜ੍ਹਾ ਥੋੜ੍ਹਾ ਫਰਕ ਆ ਰਿਹਾ ਸੀ। ਉਸ ਲਗਾਤਾਰਤਾ, ਕਿਉਂਕਿ ਇੱਕ ਉਹ ਰੰਗ ਜਿਹੜਾ ਉਹ ਬਸੰਤੀ ਨਹੀਂ ਸੀ, ਉਹ ਜ਼ਿਆਦਾ ਲਾਲ ਭਾ ਮਾਰਦਾ ਸੀ, ਜਿਹਨੂੰ ਕੋਈ ਭਗਵਾ ਰੰਗ ਕਹਿ ਦਿੰਦਾ ਸੀ ਜੀ, ਕੋਈ ਕਿਸੇ ਤਰ੍ਹਾਂ ਦਾ ਰੰਗ ਕਹਿ ਸਕਦਾ ਸੀ। ਸਿੰਘ ਸਾਹਿਬ ਵੱਲੋਂ ਅਦ- ਹੋਏ ਆਦੇਸ਼ ਅਨੁਸਾਰ ਅਸੀਂ ਸਮੂਹ ਗੁਰਦੁਆਰਾ ਸਾਹਿਬਾਨ ਨੂੰ ਸਰਕੂਲਰ ਜਾਰੀ ਕੀਤਾ ਸੀ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਗੁਰਦੁਆਰੇ ਆਉਂਦੇ ਨੇ, ਉਹਨਾਂ ਵਿੱਚ ਕੇਸਰੀ ਅਹ ਬਸੰਤੀ ਰੰਗ ਦਾ ਜਿਹੜਾ ਚੋਲਾ ਸਾਹਿਬ ਚੜ੍ਹਾਇਆ ਜਾਵੇ। ਨਿਹੰਗ ਸਿੰਘਾਂ ਦਾ ਨਿਸ਼ਾਨ, ਕਿਉਂਕਿ ਉਹ ਸਰਮਈ ਚੜ੍ਹਾਉਂਦੇ ਨੇ, ਇਸ ਕਰਕੇ ਬਸੰਤੀ ਤੇ ਸਰਮਈ ਰੰਗ ਜਿਹੜੇ ਆ ਉਹ ਨਿਸ਼ਾਨ ਸਾਹਿਬ ਚੜ੍ਹਾਏ ਜਾਂਦੇ ਨੇ। ਸਿੰਘ ਸਾਹਿਬ ਦੇ ਆਦੇਸ਼ ਦੀ ਪਾਲਣਾ ਕਰਦਿਆਂ ਹੋਇਆਂ ਅਸੀਂ ਸਮੂਹ ਗੁਰਦੁਆਰਾ ਸਾਹਿਬਾਂ ਨੂੰ ਸਰਕੂਲਰ ਜਾਰੀ ਕੀਤਾ ਸੀ। ਉਸ ਸਿੰਘ ਸਾਹਿਬ ਦੇ ਆਦੇਸ਼ ਨੂੰ ਲਾਗੂ ਕਰਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਹੈ। ਉਹਨਾਂ ਆਦੇਸ਼ਾਂ ਨੂੰ ਦੀ ਪਾਲਣਾ ਕਰਦਿਆਂ ਹੀ ਗੁਰਦੁਆਰਾ ਸਾਹਿਬਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜੇ ਸਰਕੂਲਰ ਅਨੁਸਾਰ ਜਿਹੜਾ ਇਹ ਗੁਰਦੁਆਰਾ ਸਾਹਿਬਾਨ ਦੇ ਨਿਸ਼ਾਨ ਸਾਹਿਬ ਨੇ, ਉਹਨਾਂ ਦਾ ਰੰਗ ਜਿਹੜਾ ਉਹ ਬਸੰਤੀ ਕੀਤਾ ਆ। ਇਹ ਕਿਉਂਕਿ ਅਕਾਲ ਤਖਤ ਦੇ ਜਥੇਦਾਰ ਦਾ ਹੁਕਮ ਮੰਨਣਾ ਹਰ ਸਿੱਖ ਦਾ ਫਰਜ਼ ਹੈ ਤੇ ਸਾਡਾ ਵੀ ਫਰਜ਼ ਹੈ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹੁਕਮ ਮੰਨਿਆ ਜਾਵੇ। ਅਸੀਂ ਉਸ ਹੁਕਮ ਨੂੰ ਮੰਨਦਿਆਂ ਹੋਇਆਂ ਇਹ ਜਿਹੜਾ ਆਦੇਸ਼ ਆ ਉਹ ਲਾਗੂ ਕਰਾਇਆ।